ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ welcome ਆ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਵਲੌਗ ਦੇ ਵਿੱਚ ਮੈਂ ਨਹੀਂ ਹੈਗੀ ਤੇ ਕੱਲ ਸਾਡਾ ਜੀ ਹੈਗਾ ਸੀ ਬਹੁਤ ਜ਼ਿਆਦਾ ਅਰਜੈਂਟ ਕੰਮ, ਕੋਰੀਅਰ ਕਰਵਾਉਣਾ ਸੀ ਤੇ ਅਸੀਂ ਗਏ ਹੋਏ ਸੀ ਬਾਜ਼ਾਰ ਤੇ ਪਿੱਛੋਂ ਅਸੀਂ ਡਿਊਟੀ ਲਾ ਕੇ ਗਏ ਸੀ ਆਪਣੇ ਮਿਸਤਰੀਆਂ ਦੀ, ਜੋ ਕਿ ਤੁਸੀਂ ਦੇਖ ਰਹੇ ਹੋ ਬੂਟਾ ਸਿੰਘ ਬਾਏ ਬਾਏ ਕਰ ਰਿਹਾ। ਤੇ ਇਹਨਾਂ ਨੇ ਇਹ ਜਿਹੜਾ ਸਾਰਾ ਵਲੌਗ ਇਹਨਾਂ ਨੇ ਸ਼ੂਟ ਕੀਤਾ। ਜਦੋਂ ਮੈਂ ਸ਼ਾਮ ਨੂੰ ਆਈ ਉਦੋਂ ਬਾਅਦ ਤੁਹਾਨੂੰ ਮੈਂ ਵਲੌਗ 'ਚ ਦਿਖਾਂਗੀ। ਬਾਕੀ ਹੁਣ ਤੁਸੀਂ ਵਲੌਗ ਇੰਜੋਏ ਕਰੋ ਮਿਸਤਰੀਆਂ ਨਾਲ, ਕਿਉਂਕਿ ਉਹ ਕਹਿੰਦੇ ਕਿ ਸਾਨੂੰ ਤੁਹਾਨੂੰ ਦੇਖ ਕੇ ਨਾ ਸਾਡੇ ਅੰਦਰ ਵੀ ਬੜੀ ਐਕਟੀਵਿਟੀ ਜੀ ਆਈ ਕਿ ਸਾਨੂੰ ਵੀ ਐਂ ਲੱਗਣ ਲੱਗ ਪਿਆ ਕਿ ਜਿਵੇਂ ਤੁਸੀਂ ਵਲੌਗ ਸ਼ੂਟ ਕਰਦੇ ਹੋ ਤੇ ਅਸੀਂ ਉਵੇਂ ਉਵੇਂ ਕੈਮਰੇ 'ਚ ਬੋਲੀ ਗਏ ਜਿਵੇਂ ਜਿਵੇਂ ਤੁਸੀਂ ਬੋਲਦੇ ਸੀ। ਤੇ ਲਓ ਜੀ, ਕਰੋ ਤੁਸੀਂ ਇੰਜੋਏ ਇਹਨਾਂ ਦਾ ਵਲੌਗ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ।
ਲੱਖ ਛੇਵੇਂ ਦਾ ਵੇ।
ਮੰਮੀ ਉਰੇ RCC pillar ਆਊਗਾ ਜੀ।
ਬੜਾਇਆ। ਚੱਲ ਰਹੇ ਨੇ ਕਹਿੰਦੇ, ਮੁੰਡਾ ਫੀਤਾ ਖਿੱਚ ਰੱਖਿਆ, ਕਹਿੰਦੇ ਕੰਮ ਜੋਰਾਂ ਤੇ ਆ।
ਮਿਸਤਰੀ ਨਕਸ਼ਾ ਦੇਖਣ ਲੈ ਰਿਹਾ ਹੈ।
ਲੱਗ ਰਹੇ ਨੇ ਕਹਿੰਦੇ।
ਨਕਸ਼ੇ ਹਿਸਾਬ ਨਾਲ ਆਪਾਂ ਫੀਤੇ ਲੈ ਫੀਤਾ ਕਰ ਰਿਹਾ ਹੈਗਾ।
ਇਹ ਆ ਗਿਆ ਜੀ ਆਪਣਾ ਪੂਜਾ ਰੂਮ।
ਇਹ ਪੂਜਾ ਰੂਮ ਆ ਗਿਆ ਜੀ ਉਰੇ। ਬੂਟਾ ਮਿਸਤਰੀ ਲੱਗ ਰਿਹਾ ਜੀ ਨਾਲ।
ਇਹ ਆ ਗਈ ਕਿਚਨ।
ਇਹ ਕਿਚਨ ਆ ਗਿਆ ਜੀ।
ਹੈਲੋ, ਹੈਲੋ, ਚੰਗਾ।
ਇਹ ਪੋਰਚ ਆ ਗਿਆ ਆਪਣਾ।
ਇਹ ਪੋਰਚ ਆ ਗਿਆ ਜੀ। ਕੰਮ ਪੂਰਾ ਜ਼ੋਰਾਂ ਤੇ ਹੈ।
ਹੈਲੋ, 30 15 90।
ਆਪਣੇ ਆ ਗਈ ਪਿੱਛੇ ਇੱਕ ਆਪਾਂ ਲਾ ਦਿੰਦੇ ਆ 8 ਫੁੱਟ ਛੱਡ ਕੇ, ਇੱਕ ਤਾਂ ਇੱਥੇ ਗਲੀ ਮਾਰ ਦਿੰਦੇ ਆ।
ਇਹ ਵੀ ਜੇਲ੍ਹ ਚ।
ਮੇਨ ਭਰ ਦਾਂਗੇ, ਇਹ 'ਚ ਪਿੱਲਰ ਦੇ ਦਾਂਗੇ ਇੱਕ ਸੈਂਟਰ 'ਚ, ਇਹਦੀ ਕਲੀ ਦੇ ਦਾਂਗੇ। ਆਹ ਮੇਨ ਭਰ ਦਾਂਗੇ। ਪਤਾ ਨਹੀਂ ਦੇਖਿਆ ਮੁੜ ਕੇ ਉਹਨੇ ਸਪੋਰਟ
ਹੁਣ ਕਿਚਨ ਦੀ ਕਣੀ
ਹੈ
ਕਲੀ ਪਾਉਣ ਲੈ ਰਹੇ ਨੇ ਜੀ।
ਅਭੀ ਨਹੀਂ ਮਾਰ।
ਫੀਤੇ ਦੀ ਸੇਧ ਤੇ ਲੈ ਜਾ।
ਕੱਟੜਾ ਬਈ ਕਲੀ ਓਏ।
ਪਲੇਟ ਦੀ ਭਾਜੀ।
ਉਹ ਤਾਂ ਮਿੰਤੀ ਦੀ ਲੱਗੀ ਹੋਈ ਇੱਟ ਹੈ ਨਾ ਸਹੀ, ਜਿਹੜੀ ਉਹ ਪਿੱਲਰ ਦੇ ਥੱਲੇ ਲੱਗੀ ਹੋਈ ਹੈ 9 ਇੰਚੀ। ਚਲ ਅਗਲਾ ਅਗਲਾ ਪਾ ਦਿੰਦੇ, ਇਹਨੂੰ ਬਾਅਦ ਚ ਪਾ ਲਾਂਗੇ 9 ਫੁੱਟ ਮਾਰਨਾ ਮਾਰ ਹੀ ਦਿੰਦੇ ਆ। ਪਿੱਲਰ ਤਾਂ ਜਮਾ ਸਹੀ ਨੇ, ਉਹ ਪਿੱਲਰ ਉਹ ਸਹੀ ਸਹੀ ਨੇ, ਉਹਨੂੰ ਪਤਾ ਲੱਗ ਜੂ।
ਇੱਧਰ ਤੇ ਮਿੰਤੀ ਚੱਲ ਰਹੀ ਹੈ ਜੀ।
ਆਇਆ ਮੁੰਡੇ ਬਾਂਗੀ ਤੇ ਨਹੀਂ ਮੈਨੂੰ ਬਸ ਬੂਟੇ ਆ ਮਣੀ ਉਧਰ ਮਣੀ ਇਹ ਆਪਣਾ 15 ਫੁੱਟ ਹੈਗਾ।
ਮਿੰਤੀ ਚੱਲ ਰਹੀ ਹੈ ਜੀ ਇੱਧਰ।
32 30 30 ਆ।
ਇੱਧਰ ਮਿਸਤਰੀ ਨੂੰ OTP ਆ ਗਿਆ। ਆਹ ਕਲੀ ਲਈ ਖੜਾ ਬਾਈ।
ਥੋੜਾ ਜਿਹਾ ਅੰਦਰ ਨੂੰ ਥੋੜੀ ਆ।
ਉਹ ਅੱਜ ਜੀ ਨੇ ਕਿਹੜਾ ਕਰਦਾ।
ਬਸ ਉਹ ਵੀ ਕਹਿੰਦੀ ਆਹ ਕੰਧ ਦੇ ਉਹ 4 ਇੰਚ ਮੈਨੂੰ ਲੱਗਦਾ ਪਹਿਲਾਂ ਤੇ ਹੁਣ ਆਪਣੀ ਇੱਥੇ ਆਊਗੀ ਕੰਧ 15 ਦੇ 8 ਲੰਬਾਈ ਜ਼ਿਆਦੇ ਹੋ ਜੂਗੀ ਥੋੜੀ ਜਿਹੀ।
ਨਹੀਂ ਹੋਰ ਕਹੀਂ ਸਿੱਧੇ ਲੋਟ ਨਹੀਂ ਹੈਗੇ।
ਸਿੱਧੇ ਸਹੀ ਨਹੀਂ ਹੈਗੇ। ਇੱਕ ਵਿੱਚ ਆ ਜੂਗਾ ਆਪਣਾ, ਉਹਦਾ ਲੋੜ ਹੀ ਨਹੀਂ ਮੈਨੂੰ ਤਾਂ ਲੱਗਦਾ।
ਆਹ ਲਾਤੀਆਂ ਨਿਸ਼ਾਨੀਆਂ ਜੀ।
ਉਹਦਾ ਪਿੱਲਰ ਦੇ ਦਾਂਗੇ ਇੱਕ ਸੈਂਟਰ 'ਚ,
ਕਿਹੜੇ ਦੀ?
ਉਹ ਜਿਹੜੀ ਕੰਧ ਜਿਹੀ ਲਵੇ ਆ।
ਵੀਡੀਓ ਸਾਹਿਬ ਬਣਾਉਂਦਾ ਰਿਹਾ ਵਾ।
ਨਿਉ ਦਾ ਕੰਮ ਸ਼ੁਰੂ ਹੋ ਗਿਆ ਆਪਣਾ।
ਜੀ ਜੀ, ਮੈਨੂੰ ਲੱਗਦਾ ਤੂੰ ਨਿਬੜ ਗਏ ਤੋਂ ਬਾਅਦ ਜਦੋਂ ਲੱਗੇ ਇੱਥੇ ਹੀ ਜੜ ਲਿਓ ਹੁਣ।
ਆਹ ਕੰਧ ਕੰਪਲੀਟ ਹੋ ਗਈ ਨਿਉ ਚ।
ਹਾਂ, ਇੱਥੇ ਹੀ ਜਾਣਾ ਜੀ ਹੁਣ ਤਾਂ। ਟਰੈਕਟਰ ਹੈਗਾ ਹੁਣ ਕਿਹੜਾ ਉਹ ਪਰਾ ਪੈਰ ਰਕੜਾ ਹੈਗਾ। ਆਹ ਹੈਗਾ ਤਾਂ ਪੂਰਾ ਪਰਾ ਕਰ ਲਾਂਗੇ ਇਹਨੂੰ ਰੱਖ ਕੇ ਇੰਨੇ ਦਾ ਬੰਦੇ ਆ।
ਇਹ ਆ ਗਏ ਬੈੱਡਰੂਮ, ਉਹ ਲੌਬੀ ਆ ਗਈ, ਲੌਬੀ ਦੇ ਕਿਚਨ, ਬਾਹਰ ਆ ਜਾਊਗਾ ਪੋਰਚ ਤੇ ਆਪਣਾ ਡਰਾਇੰਗ ਰੂਮ। ਹੈਲੋ, ਹਾਂਜੀ, ਉਹ ਮੋਬਾਈਲ 'ਚ ਹੀ ਦੇਖ ਲਿਆ ਸੀ, ਉਹ ਵਾਰੀ ਵਾਰੀ ਦੇਖਣਾ ਪੈਂਦਾ ਜੀ। ਬਾਕੀ ਤਾਂ ਕਰਤੀ ਸੈਟਿੰਗ ਸਾਰੀ।
ਤੇ ਇਧਰ ਬੂਟੇ ਮਿਸਤਰੀ ਵੀ ਲੱਗ ਰਹੇ ਨੇ। ਇਧਰ ਹਾਕਮ ਬਾਬਾ ਲੱਗ ਰਿਹਾ ਹੈ, ਲੱਗ ਰਹੇ ਨੇ ਬੱਲੇ ਹੋਰੀ ਹੈ।
ਤੇ ਲਓ ਜੀ, ਆਹ ਸਾਡਾ ਬਾਈ ਆ ਜਿਹੜੀ ਅੱਜ ਅਸੀਂ ਬਾਜ਼ਾਰ ਗਏ ਸੀ। ਅੱਜ ਅਸੀਂ ਬੜੇ ਬਿਜੀ ਸੀ, ਸਾਡਾ ਕੋਰੀਅਰ ਅਰਜੈਂਟ ਜਾਣਾ ਸੀ ਤੇ ਅੱਜ ਅਸੀਂ ਇਹਨਾਂ ਦੀ ਡਿਊਟੀ ਲਾਈ ਸੀ ਕਿ ਵਲੌਗ ਸ਼ੂਟ ਕਰਨਾ, ਤੇ ਇਹਨਾਂ ਨੇ ਵਲੌਗ ਸ਼ੂਟ ਕੀਤਾ ਜਿਹੜਾ ਤੁਸੀਂ ਇੰਜੋਏ ਕੀਤਾ। ਤੇ ਸਪੈਸ਼ਲੀ ਇਹਨਾਂ ਵਾਸਤੇ ਕਮੈਂਟ ਕਰਿਓ। ਤੇ ਕੀ ਨਾਂ ਤੇਰਾ? ਜੋਬਨ ਵਾਸਤੇ, ਕਿਉਂਕਿ ਇਹਨਾਂ ਨੇ ਅੱਜ ਵਲੌਗ ਸ਼ੂਟ ਕੀਤਾ ਸਾਰਾ ਜੋ ਵੀ ਕਰਨਾ ਸੀ, ਕਿਉਂਕਿ ਤੁਹਾਡੇ ਬੜੇ ਕਮੈਂਟ ਆ ਰਹੇ ਸੀ ਤੇ ਤੁਸੀਂ ਕਹਿ ਰਹੇ ਸੀ ਜੋ ਵੀ ਹੋਇਆ ਸਾਨੂੰ ਦੱਸੀ ਜਾਇਓ, ਤੇ ਅਸੀਂ ਫਿਰ ਇਹਨਾਂ ਦੀ ਡਿਊਟੀ ਲਾ ਕੇ ਗਏ ਸੀ। ਤੇ ਅੱਜ ਹੁਣ ਤੁਹਾਨੂੰ ਇੱਧਰ ਦਿਖਾਉਂਦੇ ਆ ਸਾਰਾ ਕੁਝ, ਇੱਧਰ ਕੀ ਚੱਲ ਰਿਹਾ। ਬਾਕੀ ਤੁਸੀਂ ਦੇਖ ਹੀ ਲਿਆ ਵਲੌਗ 'ਚ ਕਿ ਇੱਧਰ ਕੀ ਚੱਲ ਰਿਹਾ। ਲਓ ਜੀ, ਲਓ ਜੀ, ਇਧਰ ਕੰਧ ਆਪਣੀ ਹੋ ਗਈ, ਨੀਹਾਂ ਤੱਕ ਪਹੁੰਚ ਗਈ। ਨੀਹਾਂ ਮਤਲਬ ਜਿੱਥੋਂ ਤੱਕ ਭਰਨੀਆਂ ਨੇ।
ਜਿਹੜਾ ਵਿਚਾਲੇ ਉਹ ਦਿੱਤਾ ਜੀ ਮਿੱਤਰ
ਇਹ ਕੀ
ਤੇ ਬੈਡਰੂਮ ਕਿਹੜੇ ਹੋ ਗਏ?
ਮਾਇਨਾ ਕਰ ਰਹੀਆਂ ਦੋਨੇ ਜਾਣੀਆਂ, ਪਰ ਸਾਨੂੰ ਹਜੇ ਸਮਝ ਕੁਛ ਨਹੀਂ ਆਇਆ।
ਆਹ ਇੱਕ ਦੂਜੀ ਆਈ ਏ।
ਇਹ ਹਾਂ ਦੂਸਰੀ ਆਈ ਹੈ ਨਾ, ਹੁਣ ਇਹ ਦੂਜੀ ਤਰ੍ਹਾਂ ਜਾਣੀ ਹੈ ਪੈਣੀ, ਪਤਾ ਨਹੀਂ ਕੀ ਹਿਸਾਬ ਕਿਤਾਬ ਹੈ।
ਅੰਦਰਾਂ ਚ ਪਤਾ ਨੀ ਕਿੱਦਾਂ।
ਤੇ ਬਾਕੀ ਹੁਣ ਅਵਤਾਰ ਆ ਕੇ ਸ਼ਾਮ ਨੂੰ ਦੱਸਣਗੇ ਕੀ ਹਿਸਾਬ ਕਿਤਾਬ ਹੈ, ਸਾਨੂੰ ਕੁਛ ਨਹੀਂ ਪਤਾ।
ਸਾਨੂੰ ਇਹ ਸਮਝ ਤਾਂ ਕੁਝ ਆਈ ਨੀ ਚੰਗੀ ਤਰ੍ਹਾਂ। ਉਹ ਕਹਿੰਦੇ ਕੱਪੜੇ ਲਾਉਣੇ।
ਤੁਹਾਡੀ ਕਿਉਂ ਨਾ ਬਣਾਇਓ, ਕਾਹਤੋਂ ਨਾ ਤੁਹਾਡੀ ਵੀਡੀਓ ਬਣਾਇਓ? ਨਹੀਂ, ਮੈਂ ਤੁਹਾਨੂੰ ਲਿਆ ਹੀ ਨਹੀਂ ਕੈਮਰੇ 'ਤੇ, ਤੁਹਾਡੀਆਂ ਗੱਲਾਂ ਹੀ ਸੁਣ ਡਈਆਂ। ਹਾਂ,
ਤੁਸੀਂ ਇੰਨਾ ਨੁਕਸਾਨ ਕੀਤਾ, ਤੁਹਾਨੂੰ ਦੀਂਦਾ ਨਹੀਂ ਹੈਗਾ ਕੁਝ?
ਜੀ
ਆਹ ਥੱਲੇ ਸੀਮਟ ਦਾ
ਅਸੀਂ ਮਟਰ
ਥੱਲੇ ਬੋਰੀਆਂ ਲੱਗੀਆਂ ਹੋਈਆਂ ਨੇ।
ਖਤਰਾ ਪਿਆ। ਬੂਟਾ, ਜਿੰਨੀ ਤੇਰੀ ਇੱਜ਼ਤ ਬਣਾਉਣ, ਤੇਰੀ ਬੇਇੱਜ਼ਤੀ ਵੀ ਓਨੀ ਕਰਾਂਗੇ, ਤੂੰ ਇਹ ਹਿਸਾਬ ਲਾ ਲੈ।
ਇਹਦਾ ਯਾਰ ਕਿੱਧਰ ਲਾ ਰਹੀ ਚੱਕਾ ਵੀ ਸੀ।
ਦਿਹਾੜੀ ਕੀ ਇਹਨੂੰ ਵੀ ਕੱਟ ਦੇਣਾ।
ਬੁਟੀਕ ਤੋਂ ਬਾਅਦ
ਬੁਟੀਕ ਬਣ ਕੇ ਤੇ ਹੱਥ ਵੱਢ ਕੇ ਭੇਜਣੇ ਕਿ ਹੋਰ ਤਾਂ ਬੁਟੀਕ ਨਾ ਪਾਵੇ ਇਹ।
ਨਾ ਦੇਖ, ਇਧਰ ਆ ਲਾਈ, ਇਧਰ ਇਧਰ ਆ ਜਾਓ ਤਾਈ।
ਅੰਦਰ ਆ ਜਾਓ।
ਮਾਰ ਕੇ ਲਿਖਿਆ
ਉਹ ਮੈਨੂੰ ਵੀ ਮਿਲ ਗਿਆ।
ਆਰੇ ਯਾਰ ਲਾਉਣੇ ਪੈਂਦੇ ਨੇ ਇਹਨਾਂ ਲਾਈਨ।
ਹਾਂ, ਕਮਰ ਨੇ ਕੱਚ ਦਾ ਬਣਿਆ ਹੋਇਆ ਆਹ ਜਵਾਕ ਦੇ ਕੌਣ ਨੇ?
ਇਹਦਾ ਪਤਾ ਨਹੀਂ। ਅਰੇ ਆ ਲਾਈਆਂ ਨੇ ਮੈਂ ਪਰ ਇੱਕ
ਹਾਏ, ਨਿੱਕੇ ਨਿੱਕੇ ਜਵਾਕ ਕਿਹੜੇ ਮਾਂ ਬਾਪ ਨੇ ਜਿਹੜੇ ਐਵੇਂ ਭੇਜ ਦਿੰਦੇ ਨੇ ਯਾਰ ਇਹਨਾਂ ਨੂੰ?
ਖੇਡਣ ਜਾ ਰਹੇ ਨੇ। ਦੇਖੋ, ਉਹਨੇ ਸਕੇਟਿੰਗ ਅੱਗੇ ਰੱਖੀ ਹੋਈ ਏ, ਉਹਦੇ ਸਕੇਟਿੰਗ ਪਈ ਅੱਗੇ।
ਯਾਰ ਹੈ ਵੀ ਤਾਂ ਨੇ ਨਿੱਕੇ ਨਿੱਕੇ ਨੇ।
ਉਹ ਕੋਈ ਨਹੀਂ, ਨਿੱਕੇ ਨਿੱਕੇ ਅੱਜ ਕੱਲ੍ਹ ਨਿੱਕੇ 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 ਤਿੱਖੇ। ਤੇ ਤੁਹਾਨੂੰ ਤਾਂ ਚਾਹ ਮਿਲ ਗਈ ਤੇ ਸਾਨੂੰ ਕਿਸੇ ਨੇ ਚਾਹ ਨਹੀਂ ਬਣਾ ਕੇ ਦਿੱਤੀ, ਸਾਰੇ ਸੁੱਤੇ ਪਏ ਨੇ।
ਬੇਬੇ ਸਾਨੂੰ ਤੇਰੀ ਨੇ ਟਾਈਮ ਪੀਸ ਦਾ ਲੱਗ ਗਿਆ।
ਆਹੀ ਅਸੀਂ ਬਾਜ਼ਾਰ ਸਵੇਰ ਦੀਆਂ ਆਈ ਫਿਰਨ ਡਈ।
ਬੇਬੇ ਦਾ 4 ਪੌਣੇ ਦੋ 2:30 ਵਜੇ ਦਾ ਪੈਂਦੀ ਕਹਿੰਦਾ ਅੱਜ 1 ਵਜੇ ਕਹਿੰਦਾ ਚਾਹ ਚਾਹ ਤਾਂ ਮੈਂ 1 ਵਜੇ ਜੀ। ਮੈਂ ਤੁਹਾਨੂੰ ਤੁਸੀਂ ਪਈ ਜੀ ਨਾ ਅਸੀਂ ਮਾਂ ਪਿਓ ਠਾਣਾ ਜੀ 1:45 ਵਜੇ।
ਲੈ ਹੁਣ ਖਿੱਚਤਾ ਕੰਮ 2 ਦਿਨਾਂ ਚ ਹੈ।
ਬੂਟਾ ਬੂਟਾ ਹੋਈ ਪਈ ਸਾਡੇ ਵਲੋਗਾਂ 'ਚ।
ਲੋਕੀ
ਯਾਰ ਆਏ ਹੀ ਫਿਰ ਹੁਣ ਆਹ ਕੋਰਾ ਰਹਿੰਦੇ ਨੇ, ਇਹਦੇ ਬਿਨਾਂ ਫਿਰ ਗੱਲ ਨਹੀਂ ਬਣਨੀ।
ਕੋਈ ਕਹਿ ਰਿਹਾ,
ਹੁਣ ਕੋਰਾ ਮਸਲਾ ਲੱਗ ਗਿਆ ਤਾਂ ਤਿੰਨ ਕੋਰਾ ਹੋ ਗਏ, ਇੱਕ ਥੱਲੋਂ ਖੜਾ, ਇੱਕ ਉੱਤੋਂ ਖੜਾ ਜੀ। ਆਹ ਕੰਮ ਜੇ ਸੌਖਾ ਕਰ ਮਾਰਾਂ, ਥੱਲੋਂ ਖੜਾਉਣੀ ਔਖੀ ਨਹੀਂ ਨੇ।
ਕਮੈਂਟ ਆਏ ਸੀ, ਕਹਿੰਦੇ ਮਿਸਤਰੀ ਦੱਸੋ ਤੁਹਾਡਾ ਕਿੱਥੋਂ ਦਾ ਸੀ, ਸੁਨਾਮ ਮਿਸਤਰੀ ਲਾਣਾ।
ਕੌਣ ਜੀ?
ਕਮੈਂਟ ਕੋਈ ਆਇਆ ਸੀ ਕਿਸੇ ਦਾ, ਕੋਈ ਸੁਨਾਮ ਤੋਂ ਹੋਣਾ।
ਕਮੈਂਟ ਆਇਆ ਹੋਊਗਾ, ਉਹ ਨੇੜੇ ਤੇੜੇ ਵਾਲੇ ਹੋਣਗੇ ਸੁਣਾ ਪਾਉਂਗੇ।
ਆਈ ਕਿਹਾ ਭਾਈ ਉਹਦਾ ਕੰਟੈਕਟ ਨੰਬਰ ਤੁਹਾਨੂੰ ਦੇ ਦਾਂਗੇ, ਤੁਸੀਂ ਸਿੱਧਾ ਕਾਲ ਕਰਕੇ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਅੱਛਾ, ਗੋਰੇ ਨੇ ਪੁੱਛਿਆ ਸੀ।
ਕੋਈ ਸੁਨਾਮ ਤੋਂ ਤੁਹਾਡੇ ਬਾਰੇ ਪੁੱਛ ਰਿਹਾ ਸੀ, ਕਹਿੰਦੇ ਬੂਟਾ ਮਿਸਤਰੀ ਕਿੱਥੋਂ ਦਾ ਦੱਸੋ, ਅਸੀਂ ਸੁਨਾਮ ਲਾਣਾ ਹੈ।
ਅੱਛਾ ਜੀ, ਅੱਛਾ ਜੀ।
ਬੂਟਾ ਹਵਾ 'ਚ ਹੀ ਆ ਗਿਆ ਤੇ ਬੂਟੇ ਜਾਂਦਾ ਹੋਇਆ ਉਹ ਸਾਫ਼ ਕਰਕੇ ਜਾਣਾ ਉਹਨੂੰ, ਚੰਗਾ ਮੈਨੂੰ ਦੱਸ ਦੇ ਨਿਕਲ ਆਹ ਟੱਕਾ ਜਿਹਾ ਲੱਗਾ ਹੋਇਆ।
ਉਹਨੇ
ਉਹਦੀ ਲੱਗਦੀ ਨਹੀਂ ਸੀਮਿੰਟ ਅਰੇ।
ਉਹ ਤਾਂ ਹੋਰ ਨੇ ਢੱਕਣ ਖੁੱਲਦਾ ਏ।
ਤੇਰੀ ਬੋਲੀਆਂ ਨਹੀਂ।
ਨਹੀਂ, ਉੱਪਰ ਢੱਕਣ ਸਾਫ਼ ਕਰਕੇ।
ਹਾਂ, ਜਿਹੜੀ ਕਿਰਪਾਨਾਂ ਮਾਰਾਂਗੇ, ਥੱਲੇ ਜਾਵਾਂਗੇ, ਉਹ ਕੱਪੜੇ ਰੱਖ ਰੱਖੇ ਦੇ ਸੁੱਕਦੇ।
ਹਾਂ ਹਾਂ, ਮੈਂ ਉਹ ਕੱਪੜਾ ਕਹਿੰਦੀ ਥੱਲੇ ਸਾਫ਼ ਕਰਕੇ ਜਾਈ।
ਵਿਆਹ ਕਿੰਨੇ ਬੰਦ ਕਰਾਤਾ, ਉਹਦੇ ਤਾਂ ਅਜੇ ਪਿਆ ਪੈਣੇ ਹੁਣ। Very good.
ਓਏ ਦੇਖ ਕੇ ਉਹ।
ਦਮਨ, ਤੂੰ ਜਿਹੜਾ ਟੈਗ ਲਾਇਆ ਅੱਗੇ ਕਿਸਾਨ ਯੂਨੀਅਨ ਦਾ?
ਨਾ, ਯੁੱਧ ਨਸ਼ਿਆਂ ਵਿਰੁੱਧ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ।
ਸੈੱਟ ਕਰ ਲੈ।
ਤੇਰੀ ਮੰਮੀ ਦਾ ਲੱਕ ਟੁੱਟ ਜਾਣਾ ਸੀ। ਟੋਏ ਸਿੱਟ ਟੋਏ ਸਿੱਟਣ ਨੂੰ। ਦਮੂ ਨਾ ਕਰੋ ਪੁੱਤ।
ਪਹਿਲਾ ਗੇਅਰ ਪਾ ਕੇ ਬੱਲੋ ਤੁਰ ਪਈ ਗੱਡੀ।
ਇਹ ਸਵੇਰੇ ਸਵੇਰੇ ਹੀ ਤੇ ਕਾਲ ਵੀ ਆਈ ਏ ਮਿੱਤਰਾਂ ਨੂੰ, ਕਾਲ ਆਈ ਜਲੰਧਰ ਤੋਂ, ਕੀ ਗਾਣਾ ਸੀ?
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਤੋਂ ਕਾਲ ਆਈ ਏ, ਆਈ ਏ ਤੁਹਾਨੂੰ ਕਾਲ ਜਲ ਤੋਂ।
ਅੱਜ ਮਿੱਤਰਾਂ ਦੀ ਆਈ ਏ ਸਾਨੂੰ ਕਾਲ ਅੰਮ੍ਰਿਤਸਰ ਤੋਂ।
ਤੇ ਉਹ ਹਾਂ, ਤੇ ਉਹਨਾਂ ਦਾ ਆਰਡਰ ਚੱਲ ਰਿਹਾ ਸੀ ਅਮਨ ਕੋਲ, ਚੱਲ ਕੀ ਰਿਹਾ, ਫਸਟ ਟਾਈਮ ਆਰਡਰ ਹੈ ਉਹਨਾਂ ਦਾ।
ਮਿੱਤਰ ਨਹੀਂ ਨਾ, ਆਪਣੇ ਕਸਟਮਰ ਹਨ। ਹਾਂ, ਫਸਟ ਟਾਈਮ ਆਰਡਰ ਵਾਲੇ ਡਰ ਜਾਂਦੇ ਆ ਵਿਚਾਰੇ।
ਤੇ ਉਹ ਡਰ ਜਾਂਦੇ, ਉਹਨਾਂ ਦੇ ਸਾਰੀ ਫੈਮਿਲੀ ਨੇ ਹੀ ਗੱਲ ਕੀਤੀ ਅਮਨ ਨਾਲ ਕਿ ਕਿਤੇ ਤੁਸੀਂ ਫਰਾਡ ਤਾਂ ਨਹੀਂ ਹੈਗੇ।
ਹੋਰ ਇੰਨਾ ਤਾਂ ਜਦੋਂ ਕਿਸੇ ਨੇ ਰਿਸ਼ਤਾ ਕਰਾਉਣ ਦੀ ਨਹੀਂ ਗੱਲ ਕਰਦਾ ਜਿੰਨੀ ਉਹਨਾਂ ਨੇ ਕਸੂਰ ਵਿੱਚ ਕਰ ਲਈ।
ਉਹਨਾਂ ਦੇ ਬੇਟੇ ਨੇ ਗੱਲ ਕੀਤੀ, ਉਹਨਾਂ ਦੇ ਹਸਬੰਡ ਨੇ ਗੱਲ ਕੀਤੀ, ਉਹਨਾਂ ਦੀ ਮਿਸਿਸ ਨੇ ਗੱਲ ਕੀਤੀ।
ਪਹਿਲਾਂ ਦੀਦੀ ਦੇ ਫੋਨ ਲਾਇਆ ਵਿਚਾਰੀ ਦੇ, ਉਹ ਕਹਿੰਦੇ ਫਸਟ ਟਾਈਮ ਆਰਡਰ ਕਰਨਾ ਤੁਹਾਡੇ ਕੋਲੋਂ ਹਨਾ, ਵੀ ਕੋਈ ਡਿਸਕਾਊਂਟ?
ਹਾਂ, ਹੁੰਦਾ ਹੈ।
ਅਸੀਂ ਕਿਹਾ ਵੀ ਦੇਖੋ, ਜਿਹੜਾ ਆਨਲਾਈਨ ਬਿਜ਼ਨਸ ਹੁੰਦਾ ਉਹਦੇ ਤੇ ਰੇਟ ਜਿਹੜੇ ਲੱਗੇ ਹੁੰਦੇ ਉਹ ਫਿਕਸ ਹੁੰਦੇ ਆ, ਠੀਕ ਹੈ, ਕਿਉਂਕਿ ਆਪਾਂ ਤੁਹਾਨੂੰ ਬਿਲਕੁਲ ਜੈਨੂਅਨ ਪ੍ਰਾਈਸ ਤੋਂ ਚੀਜ਼ ਦਿੰਦੇ ਆ। ਕੋਈ ਵੀ ਤੁਸੀਂ ਜੇ ਬਾਜ਼ਾਰ ਜਾਓਗੇ ਤੁਹਾਡਾ ਕਿਰਾਇਆ ਲੱਗਣਾ ਹਨਾ, ਨਾਲ ਤੁਸੀਂ ਕਿਰਾਇਆ ਵੀ ਲਾ ਕੇ ਨਾਲ ਚਾਰ ਹੋਰ ਇੱਧਰ ਉੱਧਰ ਮੂੰਹ ਮਾਰੋਗੇ ਵੀ ਆਹ ਵੀ ਲੈ ਲਈਏ, ਉਹ ਵੀ ਲੈ ਲਈਏ, ਤੁਹਾਡੇ ਉਹ ਵੀ ਖਰਚੇ ਬਚਾਉਣੇ ਘਰੇ ਬਹਿ ਕੇ ਸ਼ਾਪਿੰਗ।
ਹਾਂ,
ਉਹ ਦੂਜਾ ਗਰਮੀ 'ਚ ਜਾਓਗੇ ਕੋਈ ਫਾਇਦਾ ਨਹੀਂ ਹੈਗਾ।
ਹੋਰ
ਸਾਡੇ ਵਾਂਗ ਜਿਵੇਂ ਅਸੀਂ ਕੱਲ੍ਹ ਫਿਰੀਆਂ, ਮੂੰਹ ਤੇ ਟੈਨਿੰਗ ਕਰਵਾ ਕੇ ਆਓਗੇ, ਕੋਈ ਫਾਇਦਾ ਨਹੀਂ ਹੈਗਾ ਹਨਾ।
ਲੋਸ਼ਨ ਲਿਆ ਕੇ ਅਸੀਂ ਪਰਸ 'ਚ ਪਾ ਛੱਡਿਆ ਸੀ,
ਲੋਸ਼ਨ ਲਿਆ ਕੇ ਕੱਲ੍ਹ ਦਾ ਲਿਫਾਫੇ 'ਚ ਪਿਆ ਸੀ, ਸਾਡੀ ਕੱਢਣ ਦੀ ਹਿੰਮਤ ਨਹੀਂ ਹੋਈ।
ਮਿਲਿਆ ਵੀ ਨਹੀਂ ਉਹ।
ਅੰਨੀ ਨਾ ਮੈਂ 500 ਰੁਪਈਆ ਲਾ ਕੇ ਆਈ ਉਹਦੇ ਤੇ, ਉਹ ਮੈਨੂੰ ਟੈਨਸ਼ਨ ਪਾ ਦੇ, ਮੈਨੂੰ ਗੱਲਾਂ ਭੁੱਲ ਜਾਣੀ।
ਚੱਲ ਤੂੰ ਗੱਲ ਕੰਪਲੀਟ ਕਰ, ਫਿਰ ਕਰਦੇ ਆ, ਫਿਰ ਕਰਦੇ ਆ।
ਤੇ ਉਹ ਭੈਣ ਕਹਿੰਦੇ ਮੈਂ ਫਸਟ ਟਾਈਮ ਤੁਹਾਡੇ ਕੋਲੋਂ ਵੀ ਸ਼ਾਪਿੰਗ ਕਰਨੀ ਹੈ, ਵੀ ਮੇਰੇ ਬੇਟੇ ਦਾ ਵਿਆਹ ਵੀ ਹੈ ਤੇ ਮੈਂ ਉਦੋਂ ਬਾਅਦ ਵੀ ਕਰਾਂਗੀ। ਤੇ ਕਹਿੰਦੇ ਕੋਈ ਵੀ ਲੈਸ ਵਗੈਰਾ। ਮੈਂ ਦੀਦੀ ਦੇਖੋ ਵੀ ਤੁਸੀਂ ਸ਼ਿਪਿੰਗ ਨਾ ਦਿਓ, ਜਿਹੜੀ ਮੈਂ ਇੰਨਾ ਕੁ ਕਰ ਸਕਦੀ ਹਾਂ ਹਨਾ, ਵੀ ਸ਼ਿਪਿੰਗ ਤੁਸੀਂ ਨਾ ਦਿਓ।
ਹਾਂ।
ਕਹਿੰਦੇ ਠੀਕ ਹੈ। ਤੇ ਉਹ ਕਹਿੰਦੇ ਮੈਂ ਤੁਹਾਨੂੰ, ਤੁਸੀਂ ਮੈਨੂੰ ਜਦੋਂ ਸੂਟ ਤੁਹਾਡਾ ਪਸੰਦ ਹੋ ਗਿਆ, ਮੈਂ ਤੁਹਾਨੂੰ ਆਪਣਾ ਗੂਗਲ ਪੇ ਜਾਂ QR code send ਕਰੂੰਗੀ, ਪੇਮੈਂਟ ਕਰਕੇ ਤੁਸੀਂ ਸਕਰੀਨਸ਼ਾਟ ਭੇਜਣੀ ਹੈ। ਇਹ ਤੁਸੀਂ ਵੀ ਸੁਣ ਲਓ ਜਿਹੜੇ ਵੇਖਣ ਦੇ ਹਨਾ, ਅਗਲੀ ਵਾਰ ਤੋਂ ਨਾ ਤੁਸੀਂ ਵੀ ਟੈਨਸ਼ਨ ਲਿਓ ਕਿਤੇ ਵੀ।
ਹੂੰ ਹਾਂ, ਅਬ ਅਸੀਂ ਜਿਹੜੀ ਦੇਖੋ ਜੀ ਸੂਟਾਂ ਦੀ ਵੀਡੀਓ ਅਪਲੋਡ ਕਰਨੇ ਆ।
ਚਾਹ ਬਣਾ ਦਿੰਦੇ ਆ ਪ੍ਰਧਾਨ।
ਆ ਗਏ
ਆਏ ਵਧਾਈਆਂ ਤੁਹਾਨੂੰ, ਮਿਸਤਰੀ ਆ ਗਏ।
ਮਿਸਤਰੀ ਛੁੱਟੀ ਮਾਰ ਗਈ, ਗੱਲ ਪੂਰੀ ਹੋ ਲੈਣ ਦੇ, ਇੱਕ ਆਰਡਰ ਆਇਆ ਸੀ ਆਪਾਂ ਨੂੰ।
ਔਰ ਤੇ ਉਹ ਮੈਂ ਉਹਨਾਂ ਨੂੰ ਕਿਹਾ ਮੈਂ ਇੱਦਾਂ ਤੁਹਾਨੂੰ ਮੈਂ ਪੇਮੈਂਟ ਤਾਂ ਭੇਜੂੰਗੀ, ਤੁਸੀਂ ਮੈਨੂੰ ਪੇਮੈਂਟ ਭੇਜ ਕੇ ਸਕਰੀਨਸ਼ਾਟ ਭੇਜ ਦਿਓ, ਨਾਲ ਹੀ ਤੁਸੀਂ ਪ੍ਰੋਪਰ ਐਡਰੈਸ, ਜੇ ਤੁਸੀਂ ਪਿੰਡ 'ਚ ਰਹਿੰਦੇ ਹੋ ਤੁਹਾਡੇ ਪਿੰਡ ਦਾ ਨਾਮ, ਤੁਹਾਡੀ ਤਹਿਸੀਲ, ਤੁਹਾਡਾ ਜ਼ਿਲ੍ਹਾ, ਠੀਕ ਹੈ, ਤੁਹਾਡਾ ਪਿੰਨ ਕੋਡ ਨੰਬਰ ਔਰ ਜਿਹੜਾ ਫੋਨ ਨੰਬਰ ਦੇਣਾ ਉਹਨਾਂ ਦਾ ਨਾਮ ਹੋਣਾ ਜ਼ਰੂਰੀ ਹੈ, ਕਿਉਂਕਿ ਇਨ ਕੇਸ ਤੁਹਾਨੂੰ ਉਹ ਕਰ ਲੈਂਦੇ ਨੇ ਕੋਰੀਅਰ ਵਾਲੇ ਫੋਨ ਕਰਦੇ, ਤੁਹਾਨੂੰ ਪਤਾ ਹੋਵੇ ਸਾਡਾ ਕੋਈ ਕੋਰੀਅਰ ਆ ਰਿਹਾ।
ਹਾਂ ਹਾਂ
ਕਈ ਵਾਰ ਭੈਣਾਂ ਕਰਦੀਆਂ ਨੇ ਸੂਟ ਆਪ ਆਰਡਰ ਕਰ ਲਿਆ, ਨੰਬਰ ਗਾਂਹ ਆਪਣੇ ਹਸਬੈਂਡ ਦੇ ਦਿੰਦੇ ਨੇ, ਉਹ ਵਿਚਾਰੇ ਕਹਿੰਦੇ ਸਾਨੂੰ ਤੇ ਪਤਾ ਹੀ ਨਹੀਂ ਸਾਡਾ ਕੋਈ ਆਰਡਰ ਹੀ ਨਹੀਂ ਆਉਣਾ ਹੈਗਾ।
ਹਾਂ ਹਾਂ।
ਇਸ ਕਰਕੇ ਆਰਡਰ ਸਾਡੇ ਕੋਲ ਫਿਰ ਵਾਪਸ ਆਉਂਦਾ, ਉਹਦਾ ਕੋਰੀਅਰ ਚਾਰਜ ਸਾਨੂੰ ਦੁਬਾਰਾ ਪੈ ਜਾਂਦੇ ਨੇ, ਠੀਕ ਹੈ ਜੀ।
ਤੇ ਬਾਕੀ ਤੁਸੀਂ ਜੀ ਪ੍ਰੋਪਰ ਭੈਣਾਂ ਦੇ ਬੁਟੀਕ ਤੇ ਪੰਜਾਬੀ ਪਹਿਰਾਵੇ ਤੇ ਵੀਡੀਓ ਦੇਖ ਲਿਆ ਕਰੋ, ਉਹਦੇ 'ਚ ਪ੍ਰੋਪਰ ਜਾਣਕਾਰੀ ਦਿੱਤੀ ਹੁੰਦੀ ਕਿ ਤੁਸੀਂ ਆਪਣਾ ਆਰਡਰ ਕਿਵੇਂ ਦੇਣਾ, ਕਿਵੇਂ ਤੁਸੀਂ ਸੂਟ ਦੀ ਫੋਟੋ ਭੇਜਣੀ ਹੈ, ਸਾਰਾ ਕੁਝ ਦੱਸਿਆ ਹੁੰਦਾ ਉਹ 'ਚ।
ਹਾਂ, ਇੰਨੀ ਚੀਜ਼ ਮੈਂ ਭੈਣ ਨੂੰ ਸਮਝਾਈ ਕਿ ਭੈਣ ਇੱਦਾਂ ਦਾ ਕਰਨਾ ਸਾਰਾ ਪ੍ਰੋਸੈਸ ਸਾਰ ਹੋਊਗਾ। ਭੈਣ ਕਹਿੰਦੀ ਠੀਕ ਏ, ਆ ਲਓ ਹੁਣ ਮੇਰੇ ਹਸਬੈਂਡ ਨਾਲ ਗੱਲ ਕਰੋ, ਉਹਨਾਂ ਨੂੰ ਦੱਸ ਦਿਓ। ਤੇ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੇ ਹਸਬੈਂਡ ਨਾਲ ਹਨਾ। ਵੈਸੇ ਤਾਂ ਸਾਡਾ ਵੀ ਬਣਦਾ ਨਹੀਂ ਮਤਲਬ ਸਾਡੇ ਬਿਜ਼ਨਸ ਨੂੰ ਲੈ ਕੇ, ਕਿਉਂਕਿ ਸਾਡਾ ਬੁਟੀਕ ਵੀ ਭੈਣਾਂ ਦੇ ਨਾਂ ਤੇ ਆ ਤੇ ਕੰਮ ਵੀ ਭੈਣਾਂ ਦਾ ਏ।
ਹਾਂ ਹਾਂ,
ਪਰ ਕਈ ਭੈਣਾਂ ਵਿਚਾਰੀਆਂ ਮੇਰੇ ਵਾਂਗੂ ਟੈਨਸ਼ਨ 'ਚ ਵੀ ਹੁੰਦੀਆਂ ਹਨਾ। ਜਦੋਂ ਮੈਂ ਵੀ ਏਡੀ ਹੁਸ਼ਿਆਰ ਨਹੀਂ ਹਾਂ ਤੇ ਮੈਂ ਵੀ ਪ੍ਰਧਾਨ ਸਾਹਿਬ ਤੇ ਸਾਰਾ ਕੁਝ ਸੁੱਟਿਆ ਸੀ, ਪ੍ਰਧਾਨ ਸਾਹਿਬ ਆਹ ਆਰਡਰ ਕਰ ਦਿਓ, ਆਹ ਆਰਡਰ ਕਰ ਦਿਓ ਹਨਾ।
ਪ੍ਰਧਾਨ ਸਾਹਿਬ ਉਹੀ ਹਨ ਕਿਤੇ ਹੈ,
ਹੋਰ ਤੇ
ਪ੍ਰਧਾਨ ਸਾਹਿਬ ਤਾਂ ਬਸ ਉਹੀ ਹੈ।
ਉਹੀ ਸਮਝਦੀ ਹੈ ਨਾ ਇਹ।
ਕਿਉਂ ਕਿਹੜੀ ਖੁਸ਼ੀ ਚੋਂ ਹੈ? ਖਜ਼ਾਨਚੀ ਸੀ, ਖਜ਼ਾਨਚੀ
ਫੋਕਾ ਹੀ ਕਲੰਦਰ
ਹੈ
ਨਾ ਦਾ ਖਜ਼ਾਨਚੀ ਨਾ ਦਾ।
ਖਾਲੀ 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 ਖਜ਼ਾਨਚੀ।
ਨਾ ਦਾ ਖਜ਼ਾਨਚੀ ਕਿਹੜੇ ਪਾਸੇ ਪ੍ਰਧਾਨ ਹੈ?
ਤੇ ਫਿਰ ਦੀਦੀ ਕਹਿੰਦੇ ਲਓ ਮੇਰੇ ਹਸਬੰਡ ਨੂੰ ਸਮਝਾ ਦਿਓ ਸਾਰਾ। ਫਿਰ ਉਹਨਾਂ ਦੇ ਹਸਬੰਡ ਨੂੰ ਸਮਝਾਇਆ, ਉਹ ਕਹਿੰਦੇ ਲਓ ਹੁਣ ਅੱਗੋਂ ਮੇਰੇ ਬੇਟੇ ਨੂੰ ਸਮਝਾ ਦਿਓ ਸਾਰਾ। ਫਿਰ ਉਹਨਾਂ ਦੇ ਬੇਟੇ ਨੂੰ ਸਮਝਾਇਆ।
ਕਾਤੇ
ਹੁਣ ਪਤਾ ਨਹੀਂ ਉਹ ਸੂਟ ਲੈਣਾ ਕਿ ਨਹੀਂ ਲੈਣਾ ਹੈਗਾ, ਪਰ ਮੈਂ ਸਾਰਾ ਉਹਨਾਂ ਨੂੰ ਸਮਝਾਤਾ।
ਆਰਡਰ ਦੇਣਾ ਕਿ
ਬਟ ਇਹ ਹੈ ਕਿ ਉਹਨਾਂ ਨੂੰ ਅਗਲੀ ਵਾਰ ਸੌਖਾ ਹੋ ਗਿਆ, ਕਿਤੋਂ ਵੀ ਆਰਡਰ ਕਰਨਗੇ ਉਹਨਾਂ ਨੂੰ ਇਹ ਚੀਜ਼ਾਂ ਪੁੱਛਣ ਦੀ ਲੋੜ ਨਹੀਂ ਪੈਣਗੀਆਂ।
ਹਾਂ, ਲੋੜ ਨਹੀਂ ਪਏਗੀ। ਹਾਂ,
ਕਿਉਂਕਿ ਕਈ ਵਾਰ ਕਹਿੰਦੇ ਹੁੰਦਾ ਕਿ ਕਈ ਵਾਰ ਬਿਨਾਂ ਮਤਲਬ ਤੋਂ ਜਦੋਂ ਕਿਸੇ ਨੂੰ ਆਪਾਂ ਮਿਲਦੇ ਆ ਤਾਂ ਸਾਨੂੰ ਕੁਝ ਸਿੱਖਣ ਨੂੰ ਮਿਲ ਜਾਂਦਾ ਹੁੰਦਾ, ਇਹ ਚੀਜ਼ ਹੁੰਦੀ ਹੈ।
ਸਹੀ ਗੱਲ ਹੈ, ਸਹੀ ਸਹੀ ਗੱਲ ਹੈ।
ਜ਼ਰੂਰੀ ਨਹੀਂ ਕਿ ਹਰ ਵਾਰ ਕਿਸੇ ਨਾਲ ਗੱਲ ਕਰਨੀ ਤਾਂ ਕਿਸੇ ਮਤਲਬ ਨਾਲ ਹੀ ਕਰਨੀ ਜਾਂ ਕੁਝ ਪੁੱਛਣ ਵਾਸਤੇ ਹੀ ਕਰਨੀ ਹੈ। ਕਈ ਵਾਰ ਵੈਸੇ ਅਚਾਨਕ ਕਹਿੰਦੇ ਨਾ ਕੀ ਹੁੰਦਾ ਇਨਸੀਡੈਂਟ ਹੋ ਜਾਂਦਾ ਹੁੰਦਾ ਨਾ, ਵੀ ਨੌਲੇਜ ਮੈਂ ਦੇਤੀ, ਹੋ ਸਕਦਾ ਸ਼ਾਪਿੰਗ ਉਹ ਕਿਤੋਂ ਹੋਰ ਕਰ ਲੈਣ।
ਇਨਸੀਡੈਂਟ ਹੋ ਜਾਂਦਾ। ਹਾਂ,
ਆ ਗਏ ਨੇ ਉਹਨਾਂ ਨੇ ਆਪਣਾ ਐਡਰੈਸ ਤਾਂ ਭੇਜਤਾ ਸਾਰਾ।
ਤੇ ਚਲੋ ਜੀ ਗਾਇਜ਼, ਹੁਣ ਅਸੀਂ ਕਰ ਲਈਏ ਘਰ ਦੇ ਕੰਮ ਕਾਰ, ਕਿਉਂਕਿ ਸਾਡੇ ਖਲਾਰਾ ਬਹੁਤ ਪਿਆ। ਸਾਡੇ ਮਿਸਤਰੀ ਪਹਿਲਾਂ ਮਾਰ ਰਹੇ ਸੀ ਛੁੱਟੀ, ਪਰ ਹੁਣ ਮਿਸਤਰੀ ਪਹੁੰਚ ਚੁੱਕੇ ਨੇ ਤੇ ਅਸੀਂ ਮਿਸਤਰੀਆਂ ਨੇ ਦੇ ਲਈਏ ਚਾਹ। ਤੁਸੀਂ ਬਣੇ ਰਹੋ ਵਲੌਗਾਂ 'ਚ ਤੇ ਅਸੀਂ ਜਲਦੀ ਤੁਹਾਡੇ ਲਈ ਕੁਝ ਨਵਾਂ ਲੈ ਕੇ ਆ ਰਹੇ ਹਾਂ। ਤੁਸੀਂ ਬਸ ਵਲੌਗ ਮਿਸ ਨਹੀਂ ਕਰਨੇ। ਜਲਦੀ ਅਸੀਂ ਤੁਹਾਨੂੰ ਕੁਝ ਤੋਂ ਮੇਰੇ ਭੈਣ ਭਰਾ ਕੁਝ ਕੁ ਮੈਨੂੰ WhatsApp ਤੇ ਮੈਸੇਜ ਕਰਿਓ, ਅਸੀਂ ਇੱਕ ਸਟੋਰੀ ਬਣਾਉਣਾ ਚਾਹੁੰਦੇ ਹਾਂ ਤੇ ਜੇ ਕਿਸੇ ਕੋਲ ਕੋਈ ਸਟੋਰੀ ਹੋਈ ਤੇ ਪਲੀਜ਼ ਦੱਸਿਓ, ਨਹੀਂ ਤਾਂ ਸਾਡੇ ਕੋਲ ਤਾਂ ਸਟੋਰੀ ਹੈਗੀ ਹੈ। ਅਸੀਂ ਤਿੰਨੇ ਭੈਣਾਂ ਉਹਦੇ 'ਚ ਜੋ ਵੀ ਰੋਲ ਹੈ ਉਹ ਨਿਭਾਵਾਂਗੀਆਂ ਤੇ ਤੁਹਾਨੂੰ ਦੱਸਾਂਗੇ, ਠੀਕ ਹੈ? ਵਲੌਗਾਂ ਦੇ ਵਿੱਚ ਬਣੇ ਰਹੋ ਤੁਸੀਂ ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ।